ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਜੀ। ਜਿਹੜੇ ਨੌਜਵਾਨ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ, ਨੌਕਰੀ ਦੀ ਤਲਾਸ਼ ਵਿੱਚ ਨੇ, ਤਾਂ ਅੱਜ ਉਹਨਾਂ ਲਈ ਬੜਾ ਵਧੀਆ ਮੌਕਾ, ਓਪਰਚੁਨਿਟੀ ਲੈ ਕੇ ਆਏ ਜੀ। ਜਿਸ ਤਰ੍ਹਾਂ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਨੌਕਰੀਆਂ ਹੀ ਨੌਕਰੀਆਂ, ਲੋਟਸ ਆਫ ਨੌਕਰੀਆਂ ਨੇ, ਭਾਵ ਹਰ ਤਰ੍ਹਾਂ ਦੀ ਨੌਕਰੀ, ਤੁਸੀਂ ਜਿਹੜੀ ਇੱਛਾ ਤੁਹਾਡੀ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਤੁਸੀਂ ਨੌਕਰੀ ਲੈ ਸਕਦੇ ਹੋ। ਜਿਸ ਤਰ੍ਹਾਂ ਕਿ ਇਹਨਾਂ ਕੋਲ ਇਹ ਜੀ ਅਕਾਊਂਟੈਂਟਸ ਹੋ ਗਿਆ, ਡੇਟਾ ਐਂਟਰੀ ਹੋ ਗਿਆ, ਕੰਪਿਊਟਰ ਆਪਰੇਟਰ ਹੋ ਗਿਆ, ਟੀਚਰ ਜੌਬਸ ਹੋ ਗਿਆ, ਟੈਕਨੀਕਲ ਹੋ ਗਿਆ, ਮਾਰਕੀਟਿੰਗ ਹੋ ਗਿਆ, ਇੰਡਸਟਰੀਜ਼ ਹੋ ਗਿਆ, ਸ਼ਾਪਸ ਹੋ ਗਿਆ, ਹੈਲਪਰ ਹੋ ਗਿਆ, ਟੈਲੀਕਾਲਿੰਗ ਹੋ ਗਿਆ, ਕਾਲ ਸੈਂਟਰ ਹੋ ਗਿਆ ਜਿਹਨੂੰ ਕਹਿੰਦੇ ਆਪਾਂ, ਕਲੈਰੀਕਲ ਜੀ, ਰਿਸੈਪਸ਼ਨਿਸਟ ਹੋ ਗਿਆ, ਨਰਸਿੰਗ ਹੋ ਗਿਆ, ਨਾਨ ਟੈਕਨੀਕਲ ਪ੍ਰਾਈਵੇਟ ਬੈਂਕਸ ਹੋ ਗਿਆ, ਫੈਕਟਰੀਜ਼ ਹੋ ਗਿਆ, ਸ਼ੋਰੂਮਸ ਹੋ ਗਿਆ, ਸਿਕਿਉਰਿਟੀ ਗਾਰਡ ਐਟਸੈਟਰਾ। ਭਾਵ ਲੋਟਸ ਆਫ ਨੌਕਰੀਆਂ, ਹਰ ਤਰ੍ਹਾਂ ਦੀ ਨੌਕਰੀ ਤੁਸੀਂ ਆਪਣੀ ਇੱਛਾ ਅਨੁਸਾਰ, ਜਿੰਨੀ ਕਿ ਤੁਸੀਂ ਪੜ੍ਹਾਈ ਕੀਤੀ ਉਹਦੇ ਅਕੋਰਡਿੰਗ ਤੁਸੀਂ ਇਸ 'ਤੇ ਅਪਲਾਈ ਕਰ ਸਕਦੇ ਹੋ। ਤਾਂ ਤੁਸੀਂ ਜੋਬ ਲੈਣ ਲਈ ਜਾਣਾ ਕਿੱਥੇ ਹੈ ਜੀ, ਸੰਪਰਕ ਕਿੱਥੇ ਕਰਨਾ ਹੈ? ਸਿੰਗਲਾ ਜੌਬਸ ਐਂਡ ਐਜੂਕੇਸ਼ਨ ਸੈਂਟਰ, ਇਹਨਾਂ ਦੀ ਬ੍ਰਾਂਚ ਹੈਗੇ ਜੀ ਜੀ ਉਹ ਰਾਮਾ ਮੰਡੀ ਦੇ ਵਿੱਚ ਵੀ ਹੈ ਅਤੇ ਹੈੱਡ ਆਫਿਸ ਜਿਹੜਾ ਹੈਗਾ ਉਹ ਬਠਿੰਡੇ ਦੇ ਵਿੱਚ ਵੀ ਹੈ। ਆ ਨੀਚੇ ਦਿੱਤੇ ਨੰਬਰ ਤੁਸੀਂ ਨੋਟ ਕਰ ਲਓ, ਸਕਰੀਨਸ਼ਾਟ ਲੈ ਸਕਦੇ ਹੋ ਚਾਹੇ ਤਾਂ, ਠੀਕ ਹੈ ਜੀ। ਤਾਂ ਇਹਨਾਂ ਨੰਬਰਾਂ 'ਤੇ ਸੰਪਰਕ ਕੇ ਤੁਸੀਂ ਜ਼ਰੂਰ ਇੱਕ ਵਾਰੀ ਇਹਨਾਂ ਕੋਲ ਵਿਜ਼ਿਟ ਕਰੋ ਤਾਂ ਕਿ ਤੁਸੀਂ ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕੋ। ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ, ਜਿਹੜੇ ਚਾਹੇ ਉਹ ਮੁੰਡਾ ਹੈ ਚਾਹੇ ਕੁੜੀ ਹੈ, ਨੌਕਰੀ ਦੀ ਤਲਾਸ਼ ਵਿੱਚ ਨੇ, ਨੌਕਰੀ ਪ੍ਰਾਪਤ ਕਰਨਾ ਚਾਹੁੰਦੇ ਹੈ, ਸਭ ਨਾਲ ਸਾਂਝਾ ਕਰਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਜਿਸ ਤਰ੍ਹਾਂ ਕਿ ਕਰ ਭਲਾ ਹੋਇ ਭਲਾ। ਹੋ ਸਕਦਾ ਹੈ ਤੁਹਾਡੇ ਇੱਕ ਸ਼ੇਅਰ ਦੇ ਨਾਲ ਜਾਂ ਕਿ ਤੁਹਾਡੇ ਕਿਸੇ ਇੱਕ ਦੱਸਣ ਦੇ ਨਾਲ ਕਿਸੇ ਨੌਜਵਾਨ ਮੁੰਡੇ ਕੁੜੀ ਦੀ ਜਿਹੜੀ ਹੈਗੀ ਆ ਉਹ ਜੋਬ ਲੱਗ ਸਕਦੀ ਹੈ, ਉਹਨਾਂ ਦੀ ਥੋੜ੍ਹਾ ਜਿਹਾ ਫਾਈਨੈਂਸ਼ੀਅਲੀ ਸਟਰੋਂਗ ਹੋ ਸਕਦੇ ਆ। ਸੋ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਿਓ। ਹਰ ਤਰ੍ਹਾਂ ਦੀ ਨਵੀਂ ਨਵੀਂ ਜਾਣਕਾਰੀ ਦੇ ਨਾਲ ਜੁੜੇ ਰਹੋ ਸਾਡੇ ਨਾਲ। ਕਿਰਪਾ ਕਰਕੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।